ਅੰਮ੍ਰਿਤਸਰ ਪੁਲਿਸ ਨੇ ਕਾਰ ਖੋਹਣ ਵਾਲੇ ਗਿਰੋਹ ਦੇ ਮੇਨ ਮੈਂਬਰ ਨੂੰ ਅੱਜ ਗ੍ਰਿਫਤਾਰ ਕੀਤਾ ਹੈ। ਜ਼ਿਆਦਾ ਗੱਲ ਕਰਨੇ ਹੈ Prabhjot Singh ਵਿਰਕ ਦੇ ਨਾਲ। ਸਰ, ਇਹ ਗੈਂਗ ਦਾ ਮੇਨ ਸਰਗਨਾ ਗ੍ਰਿਫਤਾਰ ਕੀਤਾ ਹੈ, ਇਹਦੀ ਕੀ ਹੋਰ ਜਾਣਕਾਰੀ ਹੈ ਜੀ?
ਇਹ ਇੱਕ ਸਾਡੇ ਨਾ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੋਇਆ ਸੀ ਛੱਬੀ ਸੱਤ ਤੇਈ ਨੂੰ, ਅ, ਮਾਲਾ ਬਾਈਪਾਸ ਦੇ ਉੱਪਰ ਜਿਹੜੀ ਹੈਗੀ ਆ ਵਰਨਾ ਕਾਰ ਜਿਹੜੀ ਸੀਗੀ ਖੋਈ ਗਈ ਸੀਗੀ। ਗਨ ਪੁਆਇੰਟ ਦੇ ਉੱਪਰ ਜਿਹੜੀ ਹੈ ਇਹ ਜਿਹੜੀ ਵਰਨਾ ਕਾਰ ਜਿਹੜੀ ਹੈ ਖੋਈ ਗਈ ਸੀਗੀ। ਇਹਦੇ ਵਿੱਚ ਅਸੀਂ ਅਨਮੋਲ ਤੇ ਅੰਮ੍ਰਿਤਪਾਲ ਜਿਹੜੇ ਸੀਗੇ ਅਠਾਈ ਬਾਰਾਂ ਤੇਈ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਸੀਗੇ। ਨਿਹਾਲ ਸਿੰਘ ਨੂੰ ਜਿਹੜਾ ਹੁਣ ਗ੍ਰਿਫਤਾਰ ਕੀਤਾ ਗਿਆ। ਹੁਣ ਇਹਦੇ ਵਿੱਚ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲ ਇਹ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਹੋਰ ਵੀ ਬਰਾਮਦੀ ਕੀਤੀ ਗਈ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹਾਂਗਾ, ਇਹ ਬੜਾ ਨੋਟੋਰੀਅਸ ਕ੍ਰਿਮੀਨਲ ਹੈਗਾ। ਇਹਦੇ ਆਲਰੇਡੀ ਇਹਦੇ ਉੱਤੇ ਜਿਹੜੇ ਹੈਗੇ ਆ ਚਾਰ ਮੁਕੱਦਮੇ ਹੋਰ ਦਰਜ ਨੇ ਔਰ ਇਹਦੇ ਕੋਲੋਂ ਦੋ ਪਿਸਟਲ ਜਿਹੜੇ ਹੈਗੇ ਆ ਬਟਾਲਾ ਪੁਲਿਸ ਨੇ ਬਰਾਮਦ ਕੀਤੇ ਆ ਔਰ ਜਿਹੜੀ ਕਾਰ ਸੀਗੀ ਉਹ ਵੀ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਦੇ ਉੱਤੇ ਜਿਹੜੇ ਹੈਗੇ ਆ ਅ, ਦੋ ਮੁਕੱਦਮੇ ਆਰਮਜ਼ ਐਕਟ ਦੇ ਬਟਾਲੇ ਦੇ ਵਿੱਚ, ਇੱਕ ਲੜਾਈ ਝਗੜੇ ਦਾ ਔਰ ਇੱਕ ਜਿਹੜਾ ਹੈਗਾ ਗਨ ਪੁਆਇੰਟ ਤੇ ਖੋਹ ਦਾ ਜਿਹੜਾ ਮੁਕੱਦਮਾ ਜਿਹੜਾ ਹੈ ਕੰਟੋਨਮੈਂਟ ਪੁਲਿਸ ਸਟੇਸ਼ਨ ਦਾ ਸੀ।
ਇਹ ਸਾਰੇ ਤੁਸੀਂ ਮੁਕੱਦਮੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਆਲਰੇਡੀ ਇਹਦੇ ਤੇ ਅ, ਦਰਜ ਨੇ ਮੁਕੱਦਮੇ, ਕਾਰ ਗੋ ਅ, ਕਾਰ ਖੋਹ ਕਰਨ ਦਾ ਇਹ ਸਰਗਨਾ ਸੀਗਾ। ਇਸ ਤੋਂ ਇਹਦੀ ਕਿਹੜੀਆਂ ਕਿਹੜੀਆਂ ਹੋਰ ਅਸੀਂ ਜਾਣਕਾਰੀ ਜਾਨਣਾ ਚਾਹਾਂਗੇ ਕਿ ਇਹਦੀ ਕਿਹੜੀਆਂ ਕਿਹੜੀਆਂ ਘਟਨਾਵਾਂ ਨੂੰ ਅੰਜਾਮ ਕੀਤਾ ਸੀਗਾ, ਕਿ ਅੱਗ- ਪਹਿਲੇ ਇਸ ਤੋਂ ਪਹਿਲੇ ਕਿਹੜੀਆਂ ਕਿਹੜੀਆਂ ਗੱਡੀਆਂ ਖੋਹ ਲਈਆਂ ਸੀਗੀਆਂ ਤੇ ਇਹ ਕਿੰਨਾ ਕੁ ਲੋੜੀਂਦਾ ਸੀਗਾ?
ਇਹ ਬੜਾ ਮਤਲਬ ਕਿ ਲੋੜੀਂਦਾ ਵਿਅਕਤੀ ਸੀਗਾ ਕਿਉਂਕਿ ਇਹਦਾ ਆਰਮਜ਼ ਐਕਟ ਦੇ ਵਿੱਚ ਜਿਹੜਾ ਬਟਾਲੇ ਦੇ ਵਿੱਚ ਵੀ ਇਹਨੂੰ ਲ- ਡੇਰੇ ਬਾਬੇ ਨਾਨਕ ਜਿਹੜਾ ਪੁਲਿਸ ਸਟੇਸ਼ਨ ਆ ਉਹਦੇ ਵਿੱਚ ਮੁਕੱਦਮੇ ਦਰਜ ਸੀਗੇ ਔਰ ਬਟਾਲਾ ਪੁਲਿਸ ਨੂੰ ਵੀ ਲੋੜੀਂਦਾ ਸੀਗਾ, ਸਾਨੂੰ ਵੀ ਲੋੜੀਂਦਾ ਸੀਗਾ ਕਿਉਂਕਿ ਇਹਨੇ ਸਾਡੇ ਗਨ ਪੁਆਇੰਟ ਦੇ ਉੱਪਰ ਕਾਰ ਵਰਨਾ ਜਿਹੜੀ ਸੀ ਖੋਈ ਸੀਗੀ। ਸੋ ਇਹ ਜਿਹਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਹੈਗੀ ਹੈ ਕੰਟੋਨਮੈਂਟ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਕੀਤੀ ਹੈ। ਔਰ ਇਹਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਆਲਰੇਡੀ ਜਿਹੜੇ ਚਾਰ ਮੁਕੱਦਮੇ ਔਰ ਚਾਰੇ ਜਿਹੜੇ ਬੜੇ ਹੀਨੀਅਸ ਔਰ ਸੀਰੀਅਸ ਨੇਚਰ ਦਾ ਕ੍ਰਾਈਮ ਹੈਗਾ ਉਹਦੇ ਮ- ਮੁਕੱਦਮੇ ਦਰਜ ਹੈਗੇ ਨੇ ਜੀ।
ਜਿਹੜੇ ਪਹਿਲੇ ਆਲਰੇਡੀ ਤੁਸੀਂ ਗ੍ਰਿਫਤਾਰ ਕਰ ਚੁੱਕੇ ਸੀਗੇ, ਜਿਹੜੇ ਦੋਸ਼ੀ ਦੇ ਸਾਥੀ ਸੀਗੇ ਦੋ, ਔਰ ਇਸ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਉੱਤੇ ਇਹ ਰਹਿਣ ਵਾਲੇ ਕਿੱਥੋਂ ਦੇ ਨੇ, ਇਹ ਜਿਹੜੇ ਦੋ ਤਿੰਨੇ ਜਾਣੇ ਨੇ?
ਜਿਹੜਾ ਇਹ ਨਿਹਾਲ ਸਿੰਘ ਹੈਗਾ ਇਹ ਤਾਂ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਹੈਗਾ। ਅਨਮੋਲ ਜਿਹੜਾ ਸੀਗਾ ਉਹ ਵੀ ਡੇਰੇ ਬਾਬੇ ਨਾਨਕ ਦਾ, ਅੰਮ੍ਰਿਤਪਾਲ ਵੀ ਜਿਹੜਾ ਸੀਗਾ ਅੰਮ੍ਰਿਤ ਸਿੰਘ ਸੀਗਾ, ਇਹ ਡੇਰੇ ਬਾਬੇ ਨਾਨਕ ਤੇ। ਬੇਸਿਕਲੀ ਤਿੰਨੇ ਬੰਦੇ ਜਿਹੜੇ ਸੀਗੇ ਇੱਕੋ ਪਿੰਡ ਦੇ ਸੀਗੇ ਔਰ ਇਹਨਾਂ ਦਾ ਜਿਹੜਾ ਸਰਗਨਾ ਸੀਗਾ ਨਿਹਾਲ ਸਿੰਘ ਸੀਗਾ, ਇਹ ਨਟੋਰੀਅਸ ਸੀਗਾ ਜ਼ਿਆਦਾ।
ਇਹ ਸਾਰੀਆਂ ਜਿਹੜੀਆਂ ਘਟਨਾ ਹੁੰਦੀਆਂ ਸੀਗੀਆਂ ਇਹਨਾਂ ਨੇ ਵੱਲੋਂ ਅੰਜਾਮ ਦਿੱਤੀਆਂ ਗਈਆਂ, ਸਾਰੀਆਂ ਅੰਮ੍ਰਿਤਸਰ 'ਚ ਹੀ ਹੁੰਦੀਆਂ ਰਹੀਆਂ ਜਾਂ ਕਿਤੇ ਹੋਰ ਅ, ਅੰਮ੍ਰਿਤਸਰ ਦੀ ਪੈਰੀਫਰੀ 'ਚ ਵੀ ਇਹ ਸਾਰਾ ਕੁਝ ਕਰਦੇ ਰਹੇ ਨੇ, ਇਸ ਤਰ੍ਹਾਂ ਕਾਰਾਂ ਖੋਹੰਦੇ ਰਹੇ ਨੇ, ਲੁੱਟਾਂ ਖੋਹਾਂ, ਹੋਰ ਵੀ ਕੋਈ ਮਾਮਲੇ ਇਹੋ ਜਿਹੇ ਹੋਏ ਨੇ, ਕਿਸੇ ਸਾਨੂੰ ਵੀ ਲੋੜੀਂਦੇ, ਪੁਲਿਸ ਨੂੰ ਵੀ ਲੋੜੀਂਦੇ ਹੋਣ?
ਦੇਖੋ, ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਜਿਹੜੇ ਕਾਊਂਟਰਪਾਰਟ ਹੈਗੇ ਉਹਨਾਂ ਦੇ ਨਾਲ ਤਾਲਮੇਲ ਕਰ ਰਹੇ ਹਾਂ, ਬਟ ਜਿਹੜੀ ਸਾਡੇ ਇੱਕ ਕੰਟੋਨਮੈਂਟ ਪੁਲਿਸ ਸਟੇਸ਼ਨ ਬਾਈਪਾਸ ਇੱਕ ਗੱਡੀ ਖੋਈ ਗਈ ਸੀ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਜਿਹੜੀ ਐਕਟਿਵ ਜਿਹੜੀ ਕ੍ਰਾਈਮ ਕਰਨ ਦੀ ਜ਼ੋਨ ਹੈਗੀ ਆ ਉਹ ਜਿਹੜਾ ਬਟਾਲਾ ਜ਼ੋਨ ਦੇ ਵਿੱਚ ਹੈਗਾ। Batala police station, Batala sorry Batala district ਦੇ ਵਿੱਚ ਵੀ ਇਹ ਵੀ ਕਾਫੀ ਐਕਟਿਵ ਹੈਗੇ ਨੇ।
ਅੰਮ੍ਰਿਤਸਰ ਦੇ ਵਿੱਚ ਕੋਈ ਇਹਨਾਂ ਦੇ ਉੱਤੇ ਕੇਸ ਹੈਗਾ ਜੀ ਆਲਰੇਡੀ, ਕਿ ਇਸ ਤੋਂ ਪਹਿਲੇ ਇਹਨਾਂ ਦੇ ਕੋਈ ਕੇਸ, ਕਾਰ ਖੋਹਣ ਤੋਂ ਪਹਿਲੇ ਦਾ ਕੋਈ ਕੇਸ ਹੋਵੇ ਅੰਮ੍ਰਿਤਸਰ ਦੇ ਵਿੱਚ ਜਿਹਦੇ 'ਚ ਲੋੜੀਂਦੇ ਹੋਣ?
ਨਹੀਂ, ਅੰਮ੍ਰਿਤਸਰ 'ਚ ਜਿਹੜਾ ਇਹ ਕੰਟੋਨਮੈਂਟ ਦਾ ਪੁਲਿਸ ਸਟੇਸ਼ਨ ਜਿਹੜਾ ਇੱਕ ਸੌ ਪੈਂਤੀ ਨੰਬਰ ਐਫ ਆਈ ਆਰ ਉਹਦੇ ਵਿੱਚ ਹੀ ਲੋੜੀਂਦਾ ਸੀ।
ਸ਼ੁਕਰੀਆ ਸਰ। ਸੋ ਕਾਰ ਖੋਹਣ ਵਾਲਾ ਇੱਕ ਗਰੋਹ ਹੈ ਜਿਹਨੂੰ ਬੀਤੇ ਦਿਨ ਪੰਜਾਬ ਅੰਮ੍ਰਿਤਸਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੇ ਮੇਨ ਸਰਗਨਾ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੇ ਕੋਲੋਂ ਹੋਰ ਜਿਹੜੀਆਂ ਵਾਰਦਾਤ 'ਚ ਯੂਜ਼ ਹੋਈਆਂ ਸਨ, ਜਿਹੜਾ ਸਮਾਨ ਉਹ ਵੀ ਇਸਤੇਮਾਲ ਕੀਤਾ ਗਿਆ ਸੀਗਾ, ਉਹ ਵੀ ਹੁਣ ਅ, ਅੰਮ੍ਰਿਤਸਰ ਪੁਲਿਸ ਨੇ ਗ੍ਰਿ- ਪਕੜ ਕੇ ਗ੍ਰਿਫਤਾਰ ਅ, ਪਕੜ ਲਿਆ ਹੈ, ਬਰਾਮਦ ਕਰ ਲਿਆ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।